ਸਾਹਬ ਦੇ ਉੱਪਰ ਜਿਹੜੀ ਦਰਖਾਸਤ ਸਾਡੇ ਵਿਰੋਧੀਆਂ ਨੇ ਦਿੱਤੀ ਸੀ ਸਿੰਘ ਸਾਹਿਬ ਨੇ ਉਹਦੇ ਉੱਪਰ ਸਾਡਾ ਸਪਸ਼ਟੀਕਰਨ ਮੰਗਿਆ ਸੀ ਔਰ ਅਸੀਂ ਸਮਰਪਿਤ ਹੋ ਕੇ ਇੱਕ ਗੁਸ਼ਤ ਦੀ ਤਰ੍ਹਾਂ ਆਪਕਾ ਆਕੇ ਸਿੰਘ ਸਾਹਿਬ ਕੋਲ ਇਹ ਆਪਣਾ ਸਪਸ਼ਟੀਕਰਨ ਦਿੱਤਾ ਸੀ ਸਾਡੇ ਜਿਹੜੇ ਵਿਰੋਧੀ ਭਰਾ ਆ ਇਹ ਆਪ ਹੀ ਚੱਲ ਕੇ ਤਖਤ ਸਾਹਿਬ ਤੇ ਗਏ ਸੀ ਪਰ ਇਹਨਾਂ ਨੂੰ ਮਾੜਾ ਮੋਟਾ ਵੀ ਭਰੋਸਾ ਕਾਲ ਤੱਕ تھا ਕਿ ਉਹ ਕੋਈ ਨਹੀਂ ਹੈ ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਸੀ ਕਿ ਇਹਨੂੰ ਜਨਤਕ ਕੀਤਾ ਗਿਆ। ਜਿਹਦੇ ਨਾਲ ਕਹਿੰਦਾ ਕਿ ਜੇ ਕਾਲਤਖਰ ਸਾਹਿਬ ਤੇ ਭਰੋਸਾ ਨਹੀਂ ਤੇ ਕਾਲਤਖਰ ਸਾਹਿਬ ਤੋਂ ਜਾਂਦੇ ਕਿਉਂ? ਸਰ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹਨੂੰ ਜਨਤਕ ਕਰ ਦਿੱਤਾ। ਔਰ ਇਸ ਸਪਸ਼ਟਿਕੰਦੇ ਵਿੱਚ 17 ਅਕਤੂਬਰ 2015 ਨੂੰ ਜਦੋਂ ਫਿਰਦੇ ਫਿਰਦੇ ਘਟਨਾਵਾਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ। ਜਿਹੜਾ ਆਪਣੇ ਮਨ ਦਾ ਦਰਦ ਆਪਣੇ ਮਨ ਦੀ ਪੀੜਾ ਆਪਣੀ वेदना ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਇੱਕ ਪਛਤਾ ਚਾਰਜ ਪੱਤਰ ਦੇ ਰੂਪ ਦੇ ਵਿੱਚ ਸ੍ਰੀ ਹਰਿਕ੍ਰਿਸ਼ਣ ਸਾਹਿਬ ਤੇ ਜਾ ਕੇ ਆਪ ਦੇ ਕੇ ਆਈ ਸੀ ਇੱਕ ਤਾਂ ਸਾਰਾ ਪੱਤਰ ਉਹਦਾ ਬੇਰਵਾ ਅਸੀਂ ਇਹਦੇ ਵਿੱਚ ਦਿੱਤਾ ਔਰ ਦੂਜਾ ਹੁਣ ਗੱਲ ਹੈ ਗੁਰੂ ਦੇ ਤਖਤ ਦੀ ਇਹ ਬਖਸ਼ਿੰਦ ਗੁਰੂ ਦਾ ਬਖਸ਼ਿੰਦ ਤਖਤ ਹੈ ਗੁਰੂ ਸਮਰਾਥ ਹੈ ਗੁਰੂ ਜਾਨੀ ਹੈ ਇਹ ਤਰੱਕ ਦੇ ਦਰੀਲਾ ਉੱਥੇ ਹੁੰਦੀਆਂ ਜਿੱਥੇ ਕਿਸੇ ਨੂੰ ਸਮਝਾਉਣਾ ਹੋਵੇ ਜਾਂ ਕੁਝ ਲਕਾਉਣਾ ਹੋਵੇ ਜਦੋਂ ਗੁਰੂ ਦੇ ਤਖਤ ਤੇ ਜਾਣਾ ਹੈ ਤੇ ਫਿਰ ਸੱਚੀ ਭਾਵਨਾ ਲੈ ਕੇ ਤੇ ਸੱਚੇ ਮਨ ਦੇ ਨਾਲ ਉੱਥੇ ਆਦਰਮਤ ਇਸ ਕਰਕੇ ਜਿਹੜਾ ਪ੍ਰਧਾਨ ਸਾਹਿਬ ਨੇ ਸਪਸ਼ਟੀਕਰਨ ਲਿਖਿਆ ਕਿ ਦੋ ਲੈਣਾ ਤੁਹਾਨੂੰ ਪੜ ਕੇ ਵੀ ਸੁਣਾਦਣਾ ਕਿ ਇਹਦੇ ਵਿੱਚ ਉਹਨਾਂ ਨੇ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਹੈ ਕਿ ਮੈਂ ਬਿਨਾਂ ਕਿਸੇ ਸਵਾਲ ਜਵਾਬ ਦੇ ਸੱਚੇ ਦਿਲੋਂ ਵਾਹਿਗੁਰੂ ਅੱਗੇ ਜੋਦੜੀ ਕਰ ਰਿਹਾ ਹੈ ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ। ਆ ਜਿਹੜੇ 4 ਸਫੇ ਸਾਡੇ ਵਿਰੋਧੀ ਭਰਾਵਾਂ ਨੇ ਲਿਖ ਕੇ ਦਿੱਤੇ ਆ। ਜੋ ਵੀ ਸਾਡੇ ਖਿਲਾਫ ਲਿਖ ਕੇ ਦਿੱਤਾ ਗਿਆ ਹੈ, ਦਾਸ ਉਸ ਵਾਸਤੇ ਗੁਰੂ ਦੇ ਮਹਾਨ ਤਖਤ ਤੇ ਹਾਜ਼ਰ ਹੋ ਕੇ ਗੁਰੂ ਸਾਹਿਬ ਤੇ ਗੁਰੂ ਪੰਥ ਪਾਸੋਂ ਬਿਨਾਂ ਸ਼ਰਤ ਕੇ ਮਨਜਾਤਨਾ ਕਰਦਾ। ਅਨ ਕੰਡੀਸ਼ਨਲ ਅਪਰੋਚ। ਕਿ ਜੋ ਕੁਝ ਵੀ ਲਿਖ ਕੇ ਦਿੱਤਾ ਗਿਆ, ਕੋਈ ਉਹਦੇ ਤੇ ਅਸੀਂ ਕਿੰਤੂ ਕੋਈ ਤਰਕ ਦਲੀਲ ਨਹੀਂ ਦਿੰਦੇ। ਔਰ ਦੋਸਤੋ ਅੱਗੇ ਵੀ ਪ੍ਰਧਾਨ ਸਾਹਿਬ ਨੇ ਲਿਖਿਆ ਹੈ ਕਿ ਪਰਿਵਾਰ ਦਾ ਮੁਖੀ ਹੋਣ ਦੇ ਨਾਤੇ ਦਾ ਸਾਰੀਆਂ ਭੁੱਲਾਂ ਨੂੰ ਆਪਣੀ ਝੋਲੀ ਵਿੱਚ ਪਾਉਂਦਾ ਹੈ ਚਾਹੇ ਇਹ ਭੁੱਲਾਂ ਪਾਰਟੀ ਕੋਲੋਂ ਹੋਈਆਂ ਹਨ ਜਾਂ ਸਰਕਾਰ ਕੋਲੋਂ ਦਾਸ ਚੇਤ ਚੇਤ ਵਿੱਚ ਹੋਈਆਂ ਇਹਨਾਂ ਸਾਰੀਆਂ ਭੁੱਲਾਂ ਲਈ ਖਿਮਾ ਜਾਂਚਨਾ ਕਰਦਾ ਹੈ ਔਰ ਅਸੀਂ ਖੀਦਰ ਤੇ ਲਿਖਿਆ ਹੈ ਕਿ ਜੋ ਵੀ ਹੁਕਮ ਸ਼੍ਰੀ ਕਾਲ ਤਖਸਾਲ ਦਾ ਹੋਏਗਾ ਅਸੀਂ ਉਹਨੂੰ ਖੜੇ ਮਤੇ ਪਰਮਾਨਤ ਇਸ ਕਰਕੇ ਇਹ ਜਿਹੜੀ ਸਾਰਾ ਸੱਚੇ ਮੈਨੂੰ ਅਸੀਂ ਆਪਣਾ ਸਪਸ਼ਟੀਕਰਨ ਦਿੱਤਾ ਸੀ ਉਹ ਸੰਗਤ ਦੀ ਜਿਹੜਾ ਨਜ਼ਰ ਵਾਸਤੇ ਸਿੰਘ ਸਾਹਿਬ ਨੇ ਦਿੱਤਾ ਕਰ ਦਿੱਤਾ ਅਸੀਂ ਆਸ ਕਰਦੇ ਹਾਂ ਕਿ ਸਿੰਘ ਸਾਹਿਬ ਇਹਦੇ ਤੇ ਫੈਸਲਾ ਕਰਨਗੇ ਜੋ ਫੈਸਲਾ ਹੋਏਗਾ ਅਸੀਂ ਪ੍ਰਵਾਨ ਕਰਾਂਗੇ ਅਸੀਂ ਚਾਹੁੰਦੇ ਆ ਕਿ ਪੰਜਾਬ ਜਿਹੜਾ ਇਸ ਗੱਲ ਦੇ ਵਿੱਚੋਂ ਨਿਕਲੇ ਫਿਰ ਪੰਥ ਪੰਜਾਬ ਚੜ੍ਹਦੀ ਕਲਾ ਦੇ ਵਿੱਚ ਜਾਵੇ ਇਹ ਸਾਡੀ ਅਰਦਾਸ ਹੈ ਜੋ ਹੁਕਮ ਹੋਏਗਾ ਅਸੀਂ ਪ੍ਰਵਾਨ